ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ 10ਵੀਂ ਜਮਾਤ ਦੀ ਪਾਠ ਪੁਸਤਕ ਵੰਨਗੀ ਵਿੱਚੋਂ ਇਕਾਂਗੀ ਭਾਗ ਦੇ ਸਾਰੇ ਜਿਹੜੇ ਹੈ ਵਸਤੂਨਿਸ਼ਠ ਪ੍ਰਸ਼ਨ ਆਪਾਂ ਹੱਲ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇਕਾਂਗੀ ਹੈ ਸਾਡੇ ਕੋਲ ਬੰਬ ਕੇਸ। ਬੰਬ ਕੇਸ ਇਕਾਂਗੀ ਦਾ ਲੇਖਕ ਹੈ ਬੇਟਾ ਬਲਵੰਤ ਗਾਰਗੀ। ਤਾਂ ਪਹਿਲੇ ਦੋ ਪ੍ਰਸ਼ਨ ਸਾਡੇ ਹੈ ਉਹ ਕਲੀਅਰ ਹੋ ਗਏ, ਠੀਕ ਹੈ। ਤੀਜਾ ਪ੍ਰਸ਼ਨ ਦੇਖੋ, ਤੀਜਾ ਪ੍ਰਸ਼ਨ ਹੈ ਬੰਬ ਕੇਸ ਇਕਾਂਗੀ ਦੇ ਪਾਤਰ ਕਿਹੜੇ ਕਿਹੜੇ ਹੈ? ਤਾਂ ਪਾਤਰਾਂ ਦੇ ਨਾਮ ਤੁਸੀਂ ਨੋਟ ਕਰ ਲੈਣੇ ਹੈ। ਸਭ ਤੋਂ ਪਹਿਲਾ ਪਾਤਰ ਆਉਂਦਾ ਬੇਟਾ ਵਜ਼ੀਰਾ। ਕਿਹੜਾ ਆਉਂਦਾ? ਵਜ਼ੀਰਾ। ਵਜ਼ੀਰੇ ਤੋਂ ਬਾਅਦ ਉਹਦੀ ਮਾਂ ਦਾ ਨਾਮ ਹੈ ਵੀਰਾਂ ਵਾਲੀ, ਫਿਰ ਦੀਪੋ, ਫਿਰ ਮਾਨਾ, ਫਿਰ ਥਾਣੇਦਾਰ ਤੇ ਸਿਪਾਹੀ। ਠੀਕ ਹੈ, ਇੰਨੇ ਪਾਤਰ ਹੈਗੇ ਆ। ਵਜ਼ੀਰਾ ਵੀਰਾਂ ਵਾਲੀ ਦਾ ਕੀ ਲੱਗਦਾ? ਪੁੱਤਰ ਹੈ ਬੇਟਾ। ਦੀਪੋ ਵੀਰਾਂ ਵਾਲੀ ਦੀ ਕੀ ਲੱਗਦੀ ਹੈ? ਬੇਟੀ ਹੈ। ਵਜ਼ੀਰੇ ਦੀਪੋ ਦੀ ਮਾਂ ਕੌਣ ਹੈ? ਵੀਰਾਂ ਵਾਲੀ ਹੈ। ਦੀਪੋ ਵਜ਼ੀਰੇ ਦੀ ਕੀ ਲੱਗਦੀ ਹੈ? ਭੈਣ ਲੱਗਦੀ ਹੈ। 8 ਨੰਬਰ ਪ੍ਰਸ਼ਨ, ਥਾਣੇਦਾਰ ਤੇ ਸਿਪਾਹੀ ਕੀ ਕਰ ਰਹੇ ਹਨ? ਗਸ਼ਤ ਕਰ ਰਹੇ ਹਨ ਇਲਾਕੇ ਦੀ। ਠੀਕ ਹੈ, ਹਾਂਜੀ। ਸਿਪਾਹੀ ਥਾਣੇਦਾਰ ਨੂੰ ਵਜ਼ੀਰੇ ਦੇ ਕੀ ਬਣਾਉਣ ਬਾਰੇ ਦੱਸਦਾ ਹੈ? ਬੰਬ ਬਣਾਉਣ ਬਾਰੇ ਦੱਸਦਾ। ਉਹ ਕਹਿੰਦਾ ਵੀ ਬੰਬ ਬਣਾਉਂਦਾ ਸੀ। ਸਿਪਾਹੀ ਅਨੁਸਾਰ ਵਜ਼ੀਰਾ ਕਿੱਥੇ ਰਹਿੰਦਾ ਹੈ? ਵਜ਼ੀਰਾ ਜਿਹੜਾ ਮਿੱਤੂ ਲੁਹਾਰੇ ਦੇ ਮੁਹੱਲੇ 'ਚ ਰਹਿੰਦਾ ਹੈ। ਮਿੱਤੂ ਲੁਹਾਰੇ ਦੇ ਮੁਹੱਲੇ ਵਿੱਚ ਰਹਿੰਦਾ ਹੈ। 11 ਨੰਬਰ ਪ੍ਰਸ਼ਨ, ਥਾਣੇਦਾਰ ਅਨੁਸਾਰ ਉਹ ਮੁਲਾਜ਼ਮਾਂ ਨੂੰ ਕਿਹੋ ਜਿਹੀ ਮਾਰ ਮਾਰਦਾ ਹੈ? ਉਹ ਭੈੜੀ ਮਾਰ ਮਾਰਦਾ ਹੈ। ਉਹ ਕੀ ਕਰਦਾ ਹੈ? ਤਾਬੜਤੋੜ ਖੌਂਸੜੀ ਢਹਿ ਜਾਂਦਾ ਹੈ। ਥਾਣੇਦਾਰ ਅਨੁਸਾਰ ਮੁਲਾਜ਼ਮਾਂ ਨੂੰ ਕੁੱਟਣ ਵਿੱਚ ਕੌਣ ਅੱਵਲ ਹਨ? ਰੂੜ ਸਿੰਘ ਤੇ ਬੂੜ ਸਿੰਘ। ਥਾਣੇਦਾਰ ਮੁਲਾਜ਼ਮਾਂ ਦੀ ਨੰਗੀ ਪਿੱਠ ਉੱਤੇ ਕੀ ਮਾਰਦਾ ਹੈ? ਜੁੱਤੀ ਭਿਉਂ ਭਿਉਂ ਕੇ ਮਾਰਦਾ ਹੈ। ਠੀਕ ਹੈ ਨਾ, ਸੌਰੀ, ਬੈਂਤ ਭਿਉਂ ਭਿਉਂ ਕੇ ਮਾਰਦਾ ਹੈ, ਜੁੱਤੀ ਨਹੀਂ, ਬੈਂਤ ਭਿਉਂ ਭਿਉਂ ਕੇ ਮਾਰਦਾ ਹੈ। ਸਿਪਾਹੀ ਅਨੁਸਾਰ ਵਜ਼ੀਰਾ ਕਿਹੋ ਜਿਹੇ ਸੁਭਾਅ ਵਾਲਾ ਹੈ? ਦੇਖੋ ਜਿਹੜਾ ਹੈ ਬੜਾ ਹੈਂਕੜ ਖਾਂ ਤੇ ਨਰੜੇ ਵਾਲਾ ਹੈ। ਵੀਰਾਂ ਵਾਲੀ ਦੇ ਰਹਿਣ ਦੀ ਥਾਂ ਕਿਹੋ ਜਿਹੀ ਹੈ? ਦੇਖੋ ਉੱਪਰੋਂ ਹੇਠੋਂ ਚੋਂਦੀ ਹੈ। ਉੱਪਰੋਂ ਹੇਠੋਂ ਜਿਹੜੀ ਕੁੱਲੀ ਹੈ ਉਹ ਕੀ ਹੈ? ਉੱਪਰੋਂ ਹੇਠੋਂ ਚੋਂਦੀ ਹੈ। ਦੀਪੋ ਕਿਸ ਦੀ ਭੱਠੀ ਤੋਂ ਦਾਣੇ ਭੁਨਾ ਕੇ ਲਿਆਈ ਹੈ? ਸੋਧਾਂ ਦੀ ਭੱਠੀ ਤੋਂ। ਦੀਪੋ ਦਾਣਿਆਂ ਵਿੱਚ ਕੀ ਮਿਲਾ ਕੇ ਮਰੂੰਡੇ ਬਣਾ ਰਹੀ ਹੈ? ਗੁੜ। ਰਿਫਿਊਜੀ ਕੌਣ ਸਨ? ਵੀਰਾਂ ਵਾਲੀ ਅਤੇ ਉਸਦਾ ਪਰਿਵਾਰ। ਹਾਂਜੀ, ਅੱਗੇ ਜੀ 19 ਨੰਬਰ ਸਵਾਲ, ਮਾਨਾ ਕੌਣ ਸੀ? ਮਾਨਾ ਹੈ ਜੀ ਗੁਆਂਢਣ ਵੀਰਾਂ ਵਾਲੀ ਦੀ। ਮਾਨਾ ਦੇ ਪੁੱਤਰ ਦਾ ਕੀ ਨਾਮ ਹੈ? ਮਾਨਾ ਦੇ ਪੁੱਤਰ ਦਾ ਕੀ ਨਾਮ ਹੈ ਬੇਟਾ? ਹਾਂਜੀ, ਪਾਲੀ ਉਹਦਾ ਨਾਮ ਹੈ ਬੇਟਾ। ਇੱਕ ਮਿੰਟ, ਮਾਨਾ ਦੇ ਪੁੱਤਰ ਦਾ ਕੀ ਨਾਮ ਹੈ? ਪਾਲੀ। ਵੀਰਾਂ ਵਾਲੀ ਦੇ ਕਿੰਨੇ ਪੁੱਤਰ ਹਨ? ਵੀਰਾਂ ਵਾਲੀ ਦੇ ਤਿੰਨ ਪੁੱਤਰ ਹਨ ਬੇਟਾ। ਕਿੰਨੇ ਪੁੱਤਰ ਹੈ? ਤਿੰਨ। ਵੀਰਾਂ ਵਾਲੀ ਦਾ ਪਰਿਵਾਰ ਕਿੱਥੋਂ ਉੱਜੜ ਕੇ ਆਇਆ? ਪਾਕਿਸਤਾਨੋਂ। ਥਾਣੇਦਾਰ ਵੀਰਾਂ ਵਾਲੀ ਦੇ ਕਿਹੜੇ ਪੁੱਤਰ ਦਾ ਨਾਂ ਡਾਇਰੀ ਵਿੱਚ ਨੋਟ ਕਰਦਾ ਹੈ? ਜਰਨੈਲ ਦਾ, ਜਰਨੈਲ ਸਿੰਘ ਦਾ, ਸੌਰੀ ਕਰਨੈਲ ਸਿੰਘ ਦਾ, ਜਰਨੈਲ ਸਿੰਘ ਦਾ ਨਹੀਂ, ਕਰਨੈਲ ਸਿੰਘ ਦਾ। ਵੀਰਾਂ ਵਾਲੀ ਦਾ ਕਿਹੜਾ ਪੁੱਤਰ ਸਹੁਰੀ ਗਿਆ ਸੀ? ਉਹਦਾ ਕੀ ਨਾਮ ਹੈ? ਜਰਨੈਲ ਸਿੰਘ।
ਥਾਣੇਦਾਰ ਅਨੁਸਾਰ ਜਨਾਨਾ ਪੁਲਿਸ ਦੀ ਵਧੇਰੇ ਲੋੜ ਕਿੱਥੇ ਹੁੰਦੀ ਹੈ, ਕਿੱਥੇ ਸੀ? ਜਨਾਨੀਆਂ ਨਾਲ ਨਜਿੱਠਣ ਲਈ, ਖਾਸ ਕਰਕੇ ਜਦੋਂ ਵੀਰਾਂ ਵਾਲੀ ਨਾਲ ਗੱਲਬਾਤ ਕਰਦਾ ਨਾ, ਤਾਂ ਉਦੋਂ ਇਹ ਲੋੜ ਮਹਿਸੂਸ ਕਰਦਾ ਹੈ। ਵੀਰਾਂ ਵਾਲੀ ਨੇ ਖੂਹ ਵਿੱਚੋਂ ਕੀ ਕੱਢਿਆ ਸੀ? ਮੇਮਣਾ। 27 ਨੰਬਰ ਸਵਾਲ, 27 ਨੰਬਰ ਸਵਾਲ ਦੇਖਦੇ ਹਾਂ। ਹਾਂਜੀ, ਵਜ਼ੀਰੇ ਨੇ ਥਾਣੇਦਾਰ ਨੂੰ ਆਪਣੇ ਕਿੱਤੇ ਬਾਰੇ ਕੀ ਦੱਸਿਆ? ਉਹ ਦੱਸਦਾ ਕਿ ਮੈਂ ਬੜੇ ਕਿੱਤੇ ਕੀਤੇ, ਪਰ ਹੁਣ ਮੈਂ ਤਰਖਾਣੀ ਲੋਹਾਰੇ ਦਾ ਕੰਮ ਕਰਦਾ ਤੇ ਮੈਂ ਟਾਂਗੇ ਦੇ ਬੰਬ ਬਣਾਉਂਦਾ। ਸਿਪਾਹੀ ਦਾ ਕੀ ਨਾਮ ਹੈ? ਹਾਂਜੀ, ਸਿਪਾਹੀ ਦਾ ਨਾਮ ਹੈ ਬੇਟਾ ਨੱਥਾ ਸਿਆਂ। ਕੀ ਨਾਮ ਹੈ? ਨੱਥਾ ਸਿਆਂ। ਕਿਸ ਨੂੰ ਹਥਕੜੀ ਲਾਉਣ ਦਾ ਹੁਕਮ ਦਿੱਤਾ? ਵਜ਼ੀਰੇ ਨੂੰ। ਥਾਣੇਦਾਰ ਵਜ਼ੀਰੇ ਨੂੰ ਕਿਹੜੇ ਬੰਬ ਬਣਾਉਣ ਵਾਲਾ ਸਮਝਦਾ ਹੈ? ਕੈਮੀਕਲ ਵਾਲੇ ਬੰਬ। ਵੀਰਾਂ ਵਾਲੀ ਵਜ਼ੀਰੇ ਨੂੰ ਫਸਾਉਣ ਲਈ ਕਿਸ ਨੂੰ ਚੁਗਲੀ ਕਰਨ ਵਾਲਾ ਸਮਝਦੀ ਹੈ? ਉਹ ਕਹੇ ਕਿਰਪੀ ਸੁਨਿਆਰੀ ਨੇ ਚੁਗਲੀ ਕੀਤੀ ਹੋਣੀ ਹੈ। ਥਾਣੇਦਾਰ ਵੀਰਾਂ ਵਾਲੇ ਨੂੰ ਕਿਹੋ ਜਿਹੀ ਜਨਾਨੀ ਸਮਝਦਾ? ਖੱਚਰੀ। ਵੀਰਾਂ ਵਾਲੀ ਦੇ ਚਰਿੱਤਰ ਦਾ ਕੋਈ ਇੱਕ ਪੱਖ ਲਿਖੋ, ਕੋਈ ਵੀ ਇੱਕ ਪੱਖ ਲਿਖ ਸਕਦੇ ਹੋ ਤੁਸੀਂ। ਭੋਲੀ ਭਾਲੀ ਔਰਤ ਹੈ ਉਹ, ਹਨਾ, ਬੱਚੇ ਨੂੰ ਪਿਆਰ ਕਰਨ ਵਾਲੀ ਹੈ। ਵਜ਼ੀਰੇ ਦੇ ਚਰਿੱਤਰ ਦਾ ਇੱਕ ਪੱਖ ਲਿਖੋ, ਮਿਹਨਤੀ ਹੈ, ਹਨਾ। ਥਾਣੇਦਾਰ ਦੇ ਚਰਿੱਤਰ ਦਾ ਕੋਈ ਗੁਣ ਲਿਖੋ, ਸਖਤ ਸੁਭਾਅ ਦਾ ਹੈ। ਠੀਕ ਹੈ ਬੇਟਾ। ਅੱਗੇ ਆ ਗਏ ਸਾਡੇ ਕੋਲ ਇਕਾਂਗੀ ਨਾਇਕ, ਗੁਰਸ਼ਰਨ ਸਿੰਘ ਦਾ ਲਿਖਿਆ ਹੋਇਆ ਇਕਾਂਗੀ ਨਾਇਕ। ਪਹਿਲੇ ਦੋ ਪ੍ਰਸ਼ਨ ਆਪਾਂ ਡਿਸਕਸ ਕਰ ਲਏ ਹੈ, ਤੀਜਾ ਪ੍ਰਸ਼ਨ ਆਪਾਂ ਚੱਲਦੇ ਹਾਂ ਸਿੱਧਾ। ਨਾਇਕ ਇਕਾਂਗੀ ਦੇ ਪਾਤਰ। ਦੇਖੋ, ਨਾਇਕ ਇਕਾਂਗੀ ਦੇ ਵਿੱਚ ਇੱਕ ਪੁੱਤਰ ਹੈ, ਇੱਕ ਪਿਤਾ ਹੈ। ਦੋ ਤਾਂ ਮੁੱਖ ਪਾਤਰ ਹੈ ਹੀ ਹੈ, ਪਰ ਪਿਤਾ ਜਿਹੜਾ ਬੇਟਾ ਉਸ ਇਕਾਂਗੀ ਦੇ ਵਿੱਚ ਤਿੰਨ ਰੂਪਾਂ ਵਿੱਚ ਪੇਸ਼ ਹੁੰਦਾ। ਇੱਕ ਤਾਂ ਪਿਤਾ ਦੇ ਰੂਪ ਵਿੱਚ, ਇੱਕ ਇੰਟਰਵਿਊ ਲੈਣ ਵਾਲੇ ਦੇ ਰੂਪ ਵਿੱਚ, ਇੱਕ ਜੱਜ ਦੇ ਰੂਪ ਦੇ ਵਿੱਚ। ਇੱਕ ਨੌਜਵਾਨ ਪੁੱਤਰ ਕਿਸ ਇਕਾਂਗੀ ਦਾ ਪਾਤਰ ਹੈ? ਨਾਇਕ। ਨਾਇਕ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਵਿੱਚ ਪੇਸ਼ ਹੁੰਦਾ ਹੈ? ਤਿੰਨ ਰੂਪਾਂ ਵਿੱਚ। ਮੈਂ ਹੁਣੇ ਦੱਸ ਕੇ ਹਟਿਆ, ਪਿਤਾ ਦੇ ਰੂਪ ਵਿੱਚ, ਇੰਟਰਵਿਊ ਲੈਣ ਵਾਲੇ ਦੇ ਰੂਪ ਵਿੱਚ ਤੇ ਜੱਜ ਦੇ ਰੂਪ ਵਿੱਚ। ਪਿਤਾ ਦਾ ਦੂਜਾ ਰੂਪ ਕਿਹੜਾ ਹੈ? ਇੰਟਰਵਿਊ ਲੈਣ ਵਾਲਾ। ਪਿਤਾ ਦਾ ਤੀਜਾ ਰੂਪ ਕਿਹੜਾ ਹੈ? ਜੱਜ। ਪਿਤਾ ਦੇ ਪੁੱਤਰ ਤੋਂ ਇਲਾਵਾ ਇਕਾਂਗੀ ਵਿੱਚ ਹੋਰ ਕਿਹੜਾ ਪਾਤਰ ਹੈ? ਸੂਤਰਧਾਰ ਹੈ ਬੇਟਾ। ਕੀ ਹੈ? ਸੂਤਰਧਾਰ, ਜਿਹੜਾ ਇਸ ਇਕਾਂਗੀ ਦੀ ਕਹਾਣੀ ਨੂੰ ਅੱਗੇ ਤੋਰਦਾ ਹੈ, ਸੂਤਰਧਾਰ। ਠੀਕ ਹੈ, ਕੀ ਹੈ? ਸੂਤਰਧਾਰ। ਇਸ ਤਰ੍ਹਾਂ ਲਿਖਿਆ ਹੋਊਗਾ ਬੇਟਾ, ਤੁਸੀਂ ਇਸ ਤਰ੍ਹਾਂ ਲਿਖਣਾ ਹੈ, ਸੂਤਰਧਾਰ। ਸੂਤਰਧਾਰ ਕਿਸ ਚੀਜ਼ ਦੀ ਮੰਗ ਕਰਦਾ ਹੈ? ਇਹ ਇੱਕ ਵਾਰੀ ਛੱਡ ਦੇਣਾ ਬੇਟਾ 9 ਨੰਬਰ ਪ੍ਰਸ਼ਨ, ਇਹ ਮੈਂ ਤੁਹਾਨੂੰ ਕਮੈਂਟ ਬਾਕਸ 'ਚ ਦੱਸ ਦਿਆਂਗਾ। ਪਿਤਾ ਅਨੁਸਾਰ ਉਹਨਾਂ ਦੇ ਸਮੇਂ ਵਿੱਚ 10ਵੀਂ ਪਾਸ ਦੀ ਲਿਆਕਤ ਅੱਜ ਦੇ ਕਿੰਨਾ ਪੜ੍ਹੇ ਬਰਾਬਰ? ਐਮਏ ਪੜ੍ਹੇ ਬਰਾਬਰ ਹੈ। ਐਮਏ ਪੜ੍ਹੇ ਬਰਾਬਰ ਹੈ। ਕਿਸ ਦੇ ਬਰਾਬਰ ਹੈ? ਐਮਏ ਪੜ੍ਹੇ ਬਰਾਬਰ ਹੈ। ਪੁੱਤਰ ਕਿੱਥੋਂ ਆਇਆ? ਪੁੱਤਰ ਆਇਆ ਜੀ ਡਾਕਖਾਨੇ ਤੋਂ। ਪੁੱਤਰ ਕਿੱਥੋਂ ਆਇਆ? ਡਾਕਖਾਨੇ ਤੋਂ। 12 ਨੰਬਰ ਸਵਾਲ, 12 ਨੰਬਰ ਸਵਾਲ ਦੇਖੋ ਬੇਟਾ, ਕਹਿੰਦਾ ਜੀ ਕੀ ਪੁੱਤਰ ਸਿਫਾਰਿਸ਼ ਦੇ ਹੱਕ ਵਿੱਚ ਹੈ ਜਾਂ ਨਹੀਂ? ਨਹੀਂ ਜੀ, ਉਹ ਹੱਕ ਵਿੱਚ ਨਹੀਂ ਹੈ। ਤਾਂ ਤੁਸੀਂ ਇਹਦਾ ਜਵਾਬ ਦਿਓਗੇ ਨਹੀਂ। ਕੀ ਜਵਾਬ ਦਿਓਗੇ? ਨਹੀਂ। ਪੁੱਤਰ ਦੀ ਪੀੜ੍ਹੀ ਨੂੰ ਜਿਉਣ ਲਈ ਕੀ ਕਰਨਾ ਪੈਂਦਾ? ਸੰਘਰਸ਼ ਕਰਨਾ ਪੈਂਦਾ। ਕੀ ਕਰਨਾ ਪੈਂਦਾ? ਸੰਘਰਸ਼। ਸੂਤਰਧਾਰ ਅਨੁਸਾਰ ਪਿਤਾ ਤੇ ਪੁੱਤਰ ਦਾ ਕੀ ਫਰਕ ਹੈ? ਦੇਖੋ, ਪੀੜ੍ਹੀਆਂ ਦਾ ਫਰਕ ਹੈ, ਸੋਚ ਦਾ ਫਰਕ ਹੈ, ਵਿਸ਼ਵਾਸ ਦਾ ਫਰਕ ਹੈ। ਪੁੱਤਰ ਦਾ ਕੀ ਨਾਮ ਹੈ? ਸੁਖਦੇਵ ਸਿੰਘ। ਪੁੱਤਰ ਨੇ ਮੈਟ੍ਰਿਕ, BA ਤੇ MA ਕਿਹੜੀ ਡਿਵੀਜ਼ਨ ਵਿੱਚ ਪਾਸ ਕੀਤੀ ਹੈ? ਫਸਟ ਕਲਾਸ ਦੇ ਵਿੱਚ। ਫਸਟ ਡਿਵੀਜ਼ਨ ਕਹਿ ਲਓ ਜਾਂ ਫਸਟ ਕਲਾਸ ਕਹਿ ਲਓ, ਠੀਕ ਹੈ ਨਾ? ਫਸਟ ਕਲਾਸ ਦੇ ਵਿੱਚ ਜਿਹੜੀ ਉਹ ਕੀ ਕੀਤੀ ਹੈ, ਇਹ ਪੜ੍ਹਾਈ ਉਹਨੇ ਕੀਤੀ। ਪਿਤਾ ਪੁੱਤਰ ਨੂੰ ਨੌਕਰੀ ਦੇਣ ਲਈ ਉਸਨੂੰ ਕਿਹੜੀ ਚੀਜ਼ ਜ਼ਰੂਰੀ ਸਮਝਦਾ ਹੈ? ਸਿਫਾਰਿਸ਼। ਪਿਤਾ ਜਾਂ ਪੁੱਤਰ ਵਿੱਚੋਂ ਕੌਣ ਦਸਤੂਰ ਨੂੰ ਤੋੜਨਾ ਨਹੀਂ ਚਾਹੁੰਦਾ? ਪੁੱਤਰ। ਪੁੱਤਰ ਅਨੁਸਾਰ ਪਿਤਾ ਉਸਦੀ ਪੀੜ੍ਹੀ ਨੇ ਕੀ ਬਰਦਾਸ਼ਤ ਕੀਤਾ ਹੈ? ਦੇਖੋ, ਬੁਜ਼ਦਿਲੀ ਬਰਦਾਸ਼ਤ ਕੀਤੀ ਹੈ। ਕੀ? ਬੁਜ਼ਦਿਲੀ। ਕਿਹਨਾਂ ਦੀ? ਅੱਗੇ ਦੇਖੋ, 20 ਨੰਬਰ ਸਵਾਲ ਹੈ। ਪੁੱਤਰ ਅਨੁਸਾਰ ਕੌਣ ਕੁਝ ਟੁਕੜਿਆਂ ਬਦਲੇ ਆਪਣੀ ਜ਼ਮੀਰ ਵੇਚ ਰਿਹਾ ਹੈ? ਕੁਰਸੀ, ਸੌਰੀ, ਇੰਟਰਵਿਊ ਦੇ ਰੂਪ ਵਿੱਚ, ਇੰਟਰਵਿਊ ਦੇ ਰੂਪ ਵਿੱਚ ਬੈਠਾ ਪਿਤਾ ਜਿਹੜਾ ਹੈ ਨਾ, ਉਹ ਕੀ ਕਰ ਰਿਹਾ ਹੈ? ਟੁਕੜਿਆਂ ਬਦਲੇ ਆਪਣੀ ਜ਼ਮੀਰ ਵੇਚ ਰਿਹਾ ਹੈ। ਸੂਤਰਧਾਰ ਅਨੁਸਾਰ ਕਿੱਥੇ ਝਗੜਾ ਮੁੱਕਦਾ ਨਹੀਂ? ਕਚਹਿਰੀ ਵਿੱਚ, ਕਚਹਿਰੀ ਵਿੱਚ। ਇਸ ਤਰ੍ਹਾਂ ਲਿਖਣਾ ਬੇਟਾ, ਹਾਹੇ ਨੂੰ ਸਿਹਾਰੀ ਪਏਗੀ ਤੇ ਬਿਹਾਰੀ, ਕਚਹਿਰੀ। ਤੇ ਜਦੋਂ ਪਿਤਾ ਜੱਜ ਦੀ ਕੁਰਸੀ ਉੱਤੇ ਬੈਠਾ ਤਾਂ ਪੁੱਤਰ ਕਿੱਥੇ ਖੜਾ ਹੈ? ਕਟਹਿਰੇ ਵਿੱਚ ਖੜਾ ਬੇਟਾ, ਕਟਹਿਰੇ ਵਿੱਚ, ਕਟਹਿਰੇ ਵਿੱਚ ਕਿੱਥੇ ਖੜਾ ਹੈ? ਜੱਜ ਕਿਸ ਆਧਾਰ ਤੇ ਇਨਸਾਫ ਕਰਦਾ ਹੈ? ਸੁਖਦੇਵ ਸਿੰਘ ਦੇ ਬਿਆਨਾਂ ਦੇ ਹਿਸਾਬ ਨਾਲ। ਪੁੱਤਰ ਕਿਸ ਨੂੰ ਤੋਹੀਨ ਤੋਂ ਬਚਾਉਣ ਦੀ ਗੱਲ ਕਰਦਾ? ਧਾਰਮਿਕ ਪੁਸਤਕਾਂ ਨੂੰ। ਪਿਤਾ ਪੱਗ ਲੱਥਣ ਨੂੰ ਕਿਸ ਦੇ ਬਰਾਬਰ ਜੁਰਮ ਸਮਝਦਾ? ਕਤਲ ਦੇ ਬਰਾਬਰ। ਪੁੱਤਰ ਅਨੁਸਾਰ ਦੇਸ਼ ਵਿੱਚ ਹੋ ਰਹੇ ਅਪਰਾਧਾਂ ਦਾ ਜ਼ਿੰਮੇਵਾਰ ਕੌਣ ਹੈ? ਕੁਰਸੀਆਂ ਤੇ ਬੈਠੇ ਲੋਕ। ਤੇ ਅੱਗੇ ਆ ਗਿਆ ਬੇਟਾ, ਪੁੱਤਰ ਕਿਸ ਕਵੀ ਦੀ ਕਵਿਤਾ ਦਾ ਹਵਾਲਾ ਦਿੰਦਾ ਹੈ? ਸਰਬਜੀਤ ਸਿੰਘ ਬੇਦੀ ਦੀ ਕਵਿਤਾ ਦਾ, ਸਰਬਜੀਤ ਸਿੰਘ ਬੇਦੀ। 28 ਨੰਬਰ ਸਵਾਲ, ਪਿਤਾ ਪੁੱਤਰ ਨੂੰ ਕਿਸ ਆਧਾਰ ਤੇ ਸਜ਼ਾ ਦਿੰਦਾ ਹੈ? ਜਿਹੜੇ ਉਹਦੇ ਆਪਣੇ ਬਿਆਨ ਹੈਗੇ ਆ ਨਾ, ਉਹ ਸਵੀਕਾਰ ਕਰ ਲੈਂਦਾ ਕਿ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਸੀ। ਫਿਰ ਉਹ ਕਹਿੰਦਾ ਵੀ ਮੈਂ ਤਾਂ ਤੂੰ ਜਿਵੇਂ ਦੱਸਿਆ ਵੀ ਤੂੰ ਆਪਣਾ ਜੁਰਮ ਜਿਹੜਾ ਕਬੂਲ ਕਰ ਲਿਆ, ਇਸ ਲਈ ਮੈਂ ਤੈਨੂੰ ਸਜ਼ਾ ਦਿੰਦਾ। ਕਿੰਨੀ ਸਜ਼ਾ ਦਿੰਦਾ? 1 ਸਾਲ। ਕਿੰਨੀ? 1 ਸਾਲ ਦੀ। ਇਕਾਂਗੀ ਦੇ ਅੰਤ ਵਿੱਚ ਪਿਤਾ ਤੇ ਪੁੱਤਰ ਦੀ ਮੁਲਾਕਾਤ ਕਿੱਥੇ ਹੁੰਦੀ ਹੈ? ਜੇਲ੍ਹ ਵਿੱਚ। ਅੰਤ ਵਿੱਚ ਪਿਤਾ ਕਿਸ ਨਾਲ ਸੰਘਰਸ਼ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਕਰਦਾ ਹੈ? ਪੁੱਤਰ ਦੇ ਨਾਲ। ਪੁੱਤਰ ਦਾ ਇੱਕ ਪੱਖ ਲਿਖੋ। ਪੜ੍ਹਿਆ ਲਿਖਿਆ ਨੌਜਵਾਨ ਹੈ, ਦਲੀਲ ਨਾਲ ਗੱਲ ਕਰਦਾ ਹੈ। ਪਿਤਾ ਜਿਹੜਾ ਕੀ ਹੈ, ਪਰੰਪਰਾਵਾਦੀ ਸੋਚ ਵਾਲਾ ਹੈ, ਆਪਣੇ ਪੁੱਤਰ ਨੂੰ ਪਿਆਰ ਕਰਨ ਵਾਲਾ ਹੈ। ਤੁਸੀਂ ਕੋਈ ਵੀ ਇੱਕ ਪੱਖ ਲਿਖ ਦੇਣਾ ਬੇਟਾ।
ਅੱਗੇ ਚੱਲਦੇ ਹਾਂ ਆਪਾਂ ਇਕਾਂਗੀ ਸਮੁੰਦਰੋਂ ਪਾਰ। ਸਮੁੰਦਰੋਂ ਪਾਰ ਇਕਾਂਗੀ, ਪਹਿਲੇ ਦੋ ਪ੍ਰਸ਼ਨ ਡਿਸਕਸ ਹੋ ਗਏ। ਲੇਖਕ ਕੌਣ ਹੈ, ਇਕਾਂਗੀ ਕਿਹੜੀ ਹੈ, ਤੁਸੀਂ ਦੋਨੋਂ ਜਿਹੜੀਆਂ ਹੈ ਇਹਦਾ ਜਵਾਬ ਆ ਜਾਏਗਾ। ਸਮੁੰਦਰੋਂ ਪਾਰ ਇਕਾਂਗੀ ਦੇ ਵਿੱਚ ਪਾਤਰ ਕਿਹੜੇ ਕਿਹੜੇ ਹੈ ਬੇਟਾ? ਸਭ ਤੋਂ ਪਹਿਲਾ ਪਾਤਰ ਹੈ ਜੀ ਹਰਦੇਵ ਬਾਜਵਾ। ਹਰਦੇਵ ਬਾਜਵਾ ਹੋ ਗਿਆ, ਸਰਨਜੀਤ, ਸੁਖਦੇਵ ਬਾਜਵਾ, ਬਲਵੰਤ ਢਿੱਲੋਂ, ਹੁਕਮਤ ਰਾਏ, ਮਰਸੀ ਤੇ ਨੀਟੂ। ਇੰਨੇ ਪਾਤਰ ਹੈਗੇ ਬੇਟਾ। ਕੋਈ ਵੀ ਦੋ ਪਾਤਰਾਂ ਦਾ ਕਿਹਾ, ਤੁਸੀਂ ਕੋਈ ਦੋ ਪਾਤਰ ਲਿਖ ਦੇਣੇ ਆ। ਮੁੱਖ ਪਾਤਰ ਕੌਣ ਹੈ? ਹਾਂਜੀ, ਮੁੱਖ ਪਾਤਰ ਜਿਹੜਾ ਇਹਦੇ ਵਿੱਚ ਬੇਟਾ ਹੈ, ਦੇਖੋ, ਮੁੱਖ ਪਾਤਰ ਇਹਦੇ ਵਿੱਚ ਸ਼ਰਨਜੀਤ ਹੈ। ਕੌਣ ਹੈ? ਸ਼ਰਨਜੀਤ। ਹਰਦੇਵ ਬਾਜਵਾ ਕਿੱਥੇ ਰਹਿੰਦਾ ਹੈ? ਇੰਗਲੈਂਡ ਦੇ ਮਿਡਲ ਸੈਕਸ ਦੇ ਵਿੱਚ। ਹਰਦੇਵ ਬਾਜਵਾ ਦੀ ਪੰਜਾਬਣ ਪਤਨੀ ਦਾ ਕੀ ਨਾਮ ਹੈ? ਸ਼ਰਨਜੀਤ। ਅੱਗੇ ਚੱਲਦੇ ਹਾਂ, 7 ਨੰਬਰ ਸਵਾਲ। ਤੇ ਅੰਗਰੇਜ਼ ਪਤੀ ਦਾ ਕੀ ਨਾਮ ਹੈ? ਮਰਸੀ। ਅੰਗਰੇਜ਼ ਪਤਨੀ ਦਾ ਕੀ ਨਾਮ ਹੈ? ਮਰਸੀ। ਹਰਦੇਵ ਬਾਜਵਾ ਦੇ ਗੁਆਂਢੀ ਦੋਸਤ ਦਾ ਕੀ ਨਾਮ ਹੈ? ਬਲਵੰਤ ਢਿੱਲੋਂ। ਬਲਵੰਤ ਢਿੱਲੋਂ ਕਿਸ ਦਾ ਦੋਸਤ ਹੈ? ਬਲਵੰਤ ਢਿੱਲੋਂ ਹਰਦੇਵ ਬਾਜਵੇ ਦਾ ਦੋਸਤ ਹੈ। ਹਰਦੇਵ ਬਾਜਵਾ ਦੇ ਛੋਟੇ ਭਰਾ ਦਾ ਕੀ ਨਾਮ ਹੈ? ਸੁਖਦੇਵ ਬਾਜਵਾ। ਤੇ ਸਮੁੰਦਰੋਂ ਪਾਰ ਇਕਾਂਗੀ ਦੀਆਂ ਘਟਨਾਵਾਂ ਕਿੱਥੇ ਵਾਪਰਦੀਆਂ? ਇੰਗਲੈਂਡ ਦੇ ਮਿਡਲ ਸੈਕਸ ਵਿੱਚ। ਸਮੁੰਦਰੋਂ ਪਾਰ ਇਕਾਂਗੀ ਵਿੱਚ ਸਟੇਜ ਉੱਤੇ ਸਭ ਤੋਂ ਪਹਿਲਾ ਪਾਤਰ ਕਿਹੜਾ ਆਉਂਦਾ ਹੈ? ਸਭ ਤੋਂ ਪਹਿਲਾ ਪਾਤਰ ਆਉਂਦਾ ਹੈ ਬਲਵੰਤ ਢਿੱਲੋਂ। ਕਿਹੜਾ ਆਉਂਦਾ ਹੈ? ਬਲਵੰਤ ਢਿੱਲੋਂ। ਸਰਨਜੀਤ ਇੰਡੀਆ ਤੋਂ ਕਿੱਥੇ ਪਹੁੰਚੀ ਹੈ? ਇੰਗਲੈਂਡ ਦੇ ਮਿਡਲ ਸੈਕਸ ਦੇ ਵਿੱਚ। ਹਰਦੇਵ ਬਾਜਵਾ ਮੇਜ਼ ਦੀ ਦਰਾਜ ਵਿੱਚੋਂ ਕੀ ਕੱਢ ਕੇ ਜੇਬ ਵਿੱਚ ਪਾਉਂਦਾ ਹੈ? ਪਿਸਤੌਲ ਪਾਉਂਦਾ। ਕੀ ਪਾਉਂਦਾ ਬੇਟਾ? ਪਿਸਤੌਲ ਪਾਉਂਦਾ ਹੈ। ਨੀਟੂ ਕਿਸ ਦਾ ਬੱਚਾ ਹੈ? ਸ਼ਰਨਜੀਤ ਤੇ ਹਰਦੇਵ ਬਾਜਵਾ ਦਾ। ਸ਼ਰਨਜੀਤ ਤੇ ਹਰਦੇਵ ਬਾਜਵਾ ਦਾ। ਸੁਖਦੇਵ ਕਿਸ ਨਾਲ ਇੰਗਲੈਂਡ ਆਇਆ ਸੀ? ਸਰਨਜੀਤ ਨਾਲ, ਆਪਣੀ ਭਰਜਾਈ ਨਾਲ। ਹਰਦੇਵ ਬਾਜਵਾ ਦੇ ਹੱਥੋਂ ਪਿਸਤੌਲ ਕੌਣ ਡੇਗਦਾ ਹੈ? ਹਕੂਮਤ ਰਾਏ। ਨੀਟੂ ਦੀ ਉਮਰ ਕਿੰਨੀ ਹੈ? 3 ਸਾਲ। ਸੁਖਦੇਵ ਬਾਜਵਾ ਕਿਸ ਦਾ ਨਿਰਾਦਰ ਨਹੀਂ ਹੋਣ ਦੇਣਾ ਚਾਹੁੰਦਾ? ਸਰਨਜੀਤ ਦਾ, ਆਪਣੀ ਭਰਜਾਈ ਦਾ। ਹਰਦੇਵ ਮੈਟਰੋ ਵਿੱਚ ਕਿਸ ਦੀ ਉਡੀਕ ਕਰਦਾ ਹੈ? ਮਰਸੀ ਦੀ। ਹਰਦੇਵ ਅਨੁਸਾਰ ਸਮੁੰਦਰੋਂ ਪਾਰ ਉਸਨੇ ਕਿਸਨੇ ਜ਼ਿੰਦਗੀ ਦਿੱਤੀ ਹੈ? ਮਰਸੀ ਨੇ ਨਵੀਂ ਜ਼ਿੰਦਗੀ ਦਿੱਤੀ ਹੈ। ਸਮੁੰਦਰੋਂ ਪਾਰ ਇਕਾਂਗੀ ਦੇ ਅੰਤ ਵਿੱਚ ਗੋਲੀ ਕਿਸ ਦੇ ਲੱਗਦੀ ਹੈ? ਸੁਖਦੇਵ ਦੇ। ਸਮੁੰਦਰੋਂ ਪਾਰ ਇਕਾਂਗੀ ਵਿੱਚ ਕਿਹੜਾ ਪਾਤਰ ਘਟੀਆ ਆਚਰਣ ਦਾ ਮਾਲਕ ਹੈ? ਹਰਦੇਵ ਬਾਜਵਾ। ਕਿਹੜਾ? ਹਰਦੇਵ ਬਾਜਵਾ ਜਿਹੜਾ ਉਹ ਘਟੀਆ ਚਰਿੱਤਰ ਦਾ ਮਾਲਕ ਹੈ। ਠੀਕ ਹੈ, ਹਰਦੇਵ, ਸੌਰੀ ਬੇਟਾ, ਹਰਦੇਵ ਬਾਜਵਾ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਇਕਾਂਗੀ ਹੈ। ਚਲੋ, ਇਕਾਂਗੀ ਜ਼ਫਰਨਾਮਾ। ਜ਼ਫਰਨਾਮਾ।
ਪਹਿਲੇ ਦੋ ਪ੍ਰਸ਼ਨ, ਇਕਾਂਗੀ ਦਾ ਲੇਖਕ ਕੌਣ ਹੈ, ਇਕਾਂਗੀ ਕਿਹੜੀ ਹੈ, ਹੋ ਗਏ ਡਿਸਕਸ। ਜ਼ਫਰਨਾਮਾ ਇਕਾਂਗੀ ਦੇ ਕਿੰਨੇ ਪਾਤਰ ਹਨ? ਕਿੰਨੇ ਪਾਤਰ ਹੈ ਉਹ ਤਾਂ ਬਾਅਦ ਦੇ ਦੇਖਾਂਗੇ ਆਪਾਂ। ਪਹਿਲਾਂ ਆਪਾਂ ਦੇਖਦੇ ਹਾਂ ਵੀ ਕਿਹੜੇ ਕਿਹੜੇ ਪਾਤਰ ਹੈ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿੰਨੇ ਪਾਤਰ ਹੈ। ਪੰਜ ਪਾਤਰ ਹੈ ਉਂਝ ਤਾਂ ਬੇਟਾ, ਦੱਸ ਦੇਣਾ: ਔਰੰਗਜ਼ੇਬ, ਜ਼ਿਨਤੁਨਿਸਾ, ਬੇਗਮ ਉਦੈਪੁਰੀ, ਅਸਦ ਖਾਨ ਤੇ ਸ਼ਾਹੀ ਹਕੀਮ। ਮੁਖੀ ਪਾਤਰ ਕੌਣ ਹੈ? ਔਰੰਗਜ਼ੇਬ ਹੈ। ਜ਼ਫਰਨਾਮਾ ਇਕਾਂਗੀ ਦੀ ਘਟਨਾ ਕਦੋਂ ਵਾਪਰਦੀ ਹੈ? ਕਦੋਂ ਵਾਪਰਦੀ ਹੈ ਬੇਟਾ? ਸਵੇਰ ਸਾਰ ਵਾਪਰਦੀ ਹੈ। ਉਹ ਸੌਰੀ, ਕਦੋਂ ਵਾਪਰਦੀ ਹੈ ਮਤਲਬ 1706 ਈਸਵੀ ਦੇ ਵਿੱਚ ਵਾਪਰਦੀ ਹੈ। ਸਾਲ ਦੱਸਣਾ ਬੇਟਾ, ਸੌਰੀ ਤੁਸੀਂ। ਹਾਂ, ਜ਼ਫਰ ਕਦੋਂ ਵਾਪਰਦੀ ਹੈ? ਕਦੋਂ ਵਾਪਰਦੀ ਹੈ? 1700, ਹਾਂਜੀ। ਤੇ ਅੱਗੇ ਆ ਗਿਆ ਸਾਡੇ ਕੋਲ, ਕਦੋਂ ਵਾਪਰਦੀ ਹੈ? ਹਾਂਜੀ। ਇਕਾਂਗੀ ਦਾ ਸਥਾਨ ਕਿਹੜਾ ਹੈ? ਅਹਿਮਦਪੁਰ। ਕਿਹੜਾ ਹੈ? ਅਹਿਮਦਨਗਰ, ਸੌਰੀ, ਅਹਿਮਦਨਗਰ, ਅਹਿਮਦਪੁਰ ਨਹੀਂ, ਅਹਿਮਦਨਗਰ। ਕਿਹੜੇ ਵਕਤ ਵਾਪਰਦੀ ਹੈ? ਸਵੇਰ ਸਾਰ। ਔਰੰਗਜ਼ੇਬ ਨੂੰ ਜ਼ਫਰਨਾਮਾ ਕਿਸ ਨੇ ਲਿਖਿਆ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਔਰੰਗਜ਼ੇਬ ਨੂੰ ਹਰ ਗੱਲ ਕਿਸ ਦੀ ਮਰਜ਼ੀ ਦੇ ਖਿਲਾਫ ਜਾਪਦੀ ਹੈ? ਉਸ ਨੂੰ ਲੱਗਦਾ ਵੀ ਹਰ ਗੱਲ ਮੇਰੀ ਮਰਜ਼ੀ ਦੇ ਖਿਲਾਫ। ਤੁਸੀਂ ਲਿਖੋਗੇ ਔਰੰਗਜ਼ੇਬ ਦੀ ਮਰਜ਼ੀ ਦੇ ਖਿਲਾਫ। ਆਵਾਜ਼ ਮੁਗਲ ਤਖਤੋ ਤਾਜ ਲਈ ਕਿਸ ਦੇ ਪੁੱਤਰਾਂ ਵਿਚਕਾਰ ਜੰਗ ਸ਼ੁਰੂ ਹੋ ਗਈ ਹੈ? ਔਰੰਗਜ਼ੇਬ ਦੇ ਪੁੱਤਰਾਂ ਵਿਚਕਾਰ, ਬੇਟਿਆਂ ਵਿਚਕਾਰ। ਕਿਸ ਨੇ ਤਖਤ ਕਾਬੂ ਕਰਨ ਲਈ ਆਪਣੇ ਬਾਪ ਸ਼ਾਹਜਹਾਂ ਦੀ ਮੌਤ ਦਾ ਇੰਤਜ਼ਾਰ ਨਹੀਂ ਕੀਤਾ? ਔਰੰਗਜ਼ੇਬ ਨੇ। ਜ਼ਿਨਤੁਨ ਨਿਸਾ ਔਰੰਗਜ਼ੇਬ ਦੀ ਕੀ ਲੱਗਦੀ ਹੈ? ਪੁੱਤਰੀ ਹੈ। ਔਰੰਗਜ਼ੇਬ ਨੂੰ ਪਲ ਭਰ ਨੀਂਦ ਕਿਉਂ ਨਹੀਂ ਆਈ? ਕਿਉਂਕਿ ਉਹ ਖਤ ਪੜ੍ਹ ਕੇ, ਗੁਰੂ ਜੀ ਨੇ ਜਿਹੜਾ ਖਤ ਭੇਜਿਆ ਸੀ, ਜ਼ਫਰਨਾਮਾ ਭੇਜਿਆ ਸੀ, ਉਹਨੂੰ ਪੜ੍ਹ ਕੇ ਉਹਨੂੰ ਪਲ ਭਰ ਵੀ ਨੀਂਦ ਨਹੀਂ ਆਈ। ਚੱਲਦੇ ਹਾਂ 14 ਨੰਬਰ ਸਵਾਲ ਤੇ ਬੇਟਾ। ਔਰੰਗਜ਼ੇਬ ਦੀ ਬੇਗਮ ਦਾ ਕੀ ਨਾਮ ਹੈ? ਬੇਗਮ ਉਦੈਪੁਰੀ। ਸ਼ਹਿਜ਼ਾਦਾ ਕਾਮ ਬਖਸ਼ ਦੀ ਮਾਂ ਕੌਣ ਹੈ? ਬੇਗਮ ਉਦੈਪੁਰੀ। ਔਰੰਗਜ਼ੇਬ ਦਾ ਦਿਲੀ ਦੋਸਤ ਕੌਣ ਹੈ? ਅਰਸ਼ਦ ਖਾਂ। ਗੁਰੂ ਗੋਬਿੰਦ ਸਿੰਘ ਜੀ ਦਾ ਖਤ ਲੈ ਕੇ ਔਰੰਗਜ਼ੇਬ ਕੋਲ ਕੌਣ ਪੁੱਜਿਆ? ਭਾਈ ਦਇਆ ਸਿੰਘ। ਗੁਰੂ ਤੇਗ ਬਹਾਦਰ ਜੀ ਦੇ ਕਤਲ ਦਾ ਹੁਕਮ ਕਿਸ ਨੇ ਦਿੱਤਾ? ਔਰੰਗਜ਼ੇਬ ਨੇ। ਗੁਰੂ ਜੀ ਨੇ ਔਰੰਗਜ਼ੇਬ ਨੂੰ ਕਿੱਥੇ ਮਿਲਣ ਲਈ ਪੈਗਾਮ ਭੇਜਿਆ? ਕਿੱਥੇ ਭੇਜਿਆ ਸੀ ਵੀ? ਮਾਲਵੇ ਦੇ ਕਾਂਗੜ ਨਗਰ ਵਿੱਚ। ਜ਼ਿਨਤੁਨ ਨਿਸਾ ਤੋਂ ਇਲਾਵਾ ਹੋਰ ਕੌਣ ਗੁਰੂ ਜੀ ਦੇ ਹੱਕ ਵਿੱਚ ਬੋਲਦਾ ਹੈ? ਕੋਈ ਨਹੀਂ ਬੋਲਦਾ, ਸਿਰਫ ਉਹੀ ਬੋਲਦੀ ਹੈ। ਬਾਬਰ ਨੇ ਕਿਸ ਅੱਗੇ ਸਿਰ ਝੁਕਾਇਆ? ਸ੍ਰੀ ਗੁਰੂ ਨਾਨਕ ਦੇਵ ਅੱਗੇ। ਇਕਾਂਗੀ ਦੇ ਅੰਤ ਵਿੱਚ ਔਰੰਗਜ਼ੇਬ ਆਪਣੇ ਆਪ ਬਾਰੇ ਕੀ ਮਹਿਸੂਸ ਕਰਦਾ? ਆਪਣੇ ਆਪ ਬਾਰੇ ਲਾਚਾਰੀ ਤੇ ਬੇਵਸੀ ਮਹਿਸੂਸ ਕਰਦਾ ਹੈ। ਚਲੋ ਅੱਗੇ ਚੱਲਦੇ ਹਾਂ। ਅੱਗੇ ਜੇ ਦੂਜਾ ਵਿਆਹ, ਪਹਿਲੇ ਦੋ ਪ੍ਰਸ਼ਨ ਡਿਸਕਸ ਹੋ ਗਏ ਬੇਟਾ। ਤੀਜਾ ਦੇਖੋ, ਨਿਹਾਲ ਕੌਰ ਮਨਜੀਤ ਦੀ ਕੀ ਲੱਗਦੀ ਹੈ? ਸੱਸ ਲੱਗਦੀ ਹੈ ਬੇਟਾ, ਤੇ ਮਨਜੀਤ ਨਿਹਾਲ ਕੌਰ ਦੀ ਨੂੰਹ ਲੱਗਦੀ ਹੈ। ਨਿਹਾਲ ਕੌਰ ਦੇ ਪਤੀ ਦਾ ਕੀ ਨਾਮ ਹੈ? ਸੁਖਦੇਵ ਸਿੰਘ ਹੈ। ਸੁਖਦੇਵ ਸਿੰਘ, ਸੁਖਦੇਵ ਕੌਰ ਦੀ ਮਾਂ ਦਾ ਕੀ ਨਾਮ ਹੈ? ਨਿਹਾਲ ਕੌਰ। ਦੂਜਾ ਵਿਆਹ ਇਕਾਂਗੀ ਦੀਆਂ ਘਟਨਾਵਾਂ ਕਿੱਥੇ ਵਾਪਰਦੀਆਂ? ਪਿੰਡ ਵਿੱਚ, ਪਿੰਡ ਦੇ ਘਰ ਵਿੱਚ। ਦੂਜਾ ਵਿਆਹ ਇਕਾਂਗੀ ਦਾ ਵਿਸ਼ਾ ਕਿਹੋ ਜਿਹਾ ਬੇਟਾ? ਵਿਸ਼ਾ ਬੇਟਾ ਦੂਜਾ ਵਿਆਹ ਇਕਾਂਗਾ ਦੂਜੇ ਵਿਆਹ ਦਾ ਹੀ ਹੈ ਅਸਲ ਦੇ ਵਿੱਚ ਨਾ।
ਹਾਂ, ਤੇ ਦੂਜਾ ਵਿਆਹ ਇਕਾਂਗੀ ਦੀ ਸ਼ੁਰੂਆਤ ਕਿਸ ਵੇਲੇ ਹੁੰਦੀ ਹੈ? ਦੁਪਹਿਰ ਵੇਲੇ। 10 ਨੰਬਰ ਸਵਾਲ, ਮਨਜੀਤ ਨੂੰ ਘੜੀ ਕੌਣ ਦੇ ਕੇ ਗਿਆ? ਸੁਖਦੇਵ ਸਿੰਘ, ਉਹਦਾ ਪਤੀ। ਨਿਹਾਲ ਕੌਰ ਸਾਰੇ ਕੰਮ ਕਿਸ ਤਰ੍ਹਾਂ ਕਰਦੀ ਹੈ? ਧੁੱਪ ਦੇ ਹਿਸਾਬ ਨਾਲ। ਨਿਹਾਲ ਕੌਰ ਅਨੁਸਾਰ ਉਹਦੇ ਪਤੀ ਦਾ ਸੁਭਾਅ ਕਿਹੋ ਜਿਹਾ? ਬੜਾ ਸਖਤ। ਨਿਹਾਲ ਕੌਰ ਦਾ ਮਨਜੀਤ ਪ੍ਰਤੀ ਰਵੱਈਆ ਕਿਹੋ ਜਿਹਾ? ਰੁੱਖਾ। ਮਨਜੀਤ ਨਿਹਾਲ ਕੌਰ ਨੂੰ ਕਿਸ ਨੂੰ ਬੁਰਾ ਭਲਾ ਕਹਿਣ ਤੋਂ ਰੋਕਦੀ ਹੈ? ਗੁਆਂਢਣ ਨੂੰ। ਨਿਹਾਲ ਕੌਰ ਅਨੁਸਾਰ ਮਨਜੀਤ ਨੂੰ ਪੁੱਠੀਆਂ ਮੱਤਾਂ ਕੌਣ ਦਿੰਦਾ ਹੈ? ਗੁਆਂਢਣ। ਨਿਹਾਲ ਕੌਰ ਕੀ ਚਾਹੁੰਦੀ ਹੈ? ਦੂਜਾ ਵਿਆਹ ਕਰਾਉਣਾ ਚਾਹੁੰਦੀ ਹੈ। ਨਿਹਾਲ ਕੌਰ ਕਿਸ ਨੂੰ ਕਿਸ ਦੀ ਧੀ ਵਿਆਹੁਣ ਲਈ ਕਹਿੰਦੀ ਹੈ? ਥਾਣੇਦਾਰ ਦੀ। ਸੁਖਰਾਜ ਕੌਣ ਸੀ? ਸੁਖਰਾਜ ਹੈ ਬੇਟਾ, ਦੇਖੋ ਇਹਦੇ ਵਿੱਚ ਜ਼ਿਕਰ ਆਉਂਦਾ ਜ਼ਿਲ੍ਹੇ ਦੀ ਸਭਾ ਦੀ ਸਕੱਤਰ, ਜ਼ਿਲ੍ਹੇ ਦੀ ਸਭਾ ਦੀ ਇਸਤਰੀ ਸਭਾ ਹੈ ਨਾ, ਉਹਦੀ ਜ਼ਿਲ੍ਹੇ ਦੀ ਸਭਾ ਸਕੱਤਰ ਹੈ ਉਹ। 19 ਨੰਬਰ ਸਵਾਲ, ਮਨਜੀਤ ਕੌਰ ਆਪਣੇ ਆਉਣ ਵਾਲੇ ਪ੍ਰਾਹੁਣੇ ਲਈ ਕੀ ਬਣਾਉਂਦੀ ਹੈ? ਕੜਾਹ ਬਣਾਉਂਦੀ ਹੈ। ਕੀ ਬਣਾਉਂਦੀ ਹੈ? ਕੜਾਹ, ਕੜਾਹ ਪ੍ਰਸ਼ਾਦ ਬਣਾਉਂਦੀ ਹੈ। ਹਾਂਜੀ। ਨਿਹਾਲ ਕੌਰ ਸਭਾ ਵਿੱਚ ਕੰਮ ਕਰਨ ਵਾਲੀਆਂ ਇਸਤਰੀਆਂ ਲਈ ਕਿਹੜੇ ਸ਼ਬਦ ਵਰਤਦੀ ਹੈ? ਛੁੱਟੜ। ਨਿਹਾਲ ਕੌਰ ਅਨੁਸਾਰ ਮਨਜੀਤ ਨੂੰ ਉਸਦੇ ਸਹੁਰੇ ਨੇ ਕਿਸ ਤਰ੍ਹਾਂ ਮਸਤਾ ਦਿੱਤਾ? ਘੁੰਡ ਚੁਕਾ ਕੇ। ਨਿਹਾਲ ਕੌਰ ਨੇ ਅਨੁਸਾਰ ਸੁਖਦੇਵ ਨੇ ਕਿਸ ਦਿਨ ਆਉਣਾ ਸੀ? ਦੇਖੋ, ਕਿਸ ਦਿਨ ਆਉਣਾ ਸੀ? ਤਰੀਕ 25 ਤਰੀਕ ਦੀ ਗੱਲ ਹੁੰਦੀ ਹੈ ਨਾ, 27 ਤਰੀਕ ਦੀ ਗੱਲ ਹੈ, ਸੌਰੀ, 25 ਤਰੀਕ ਦੀ ਗੱਲ ਹੈ, ਠੀਕ ਹੈ ਨਾ। ਸੁਖਦੇਵ ਤੇ ਮਨਜੀਤ ਦਾ ਵਿਆਹ ਹੋਇਆ ਨੂੰ ਕਿੰਨਾ ਚਿਰ ਹੋ ਗਿਆ ਬੇਟਾ? 2.5 ਸਾਲ। ਨਿਹਾਲ ਕੌਰ ਹਵੇਲੀ ਵਿੱਚ ਕੀ ਕਰਨ ਜਾਂਦੀ ਹੈ? ਪੁਦੀਨਾ ਤੋੜਨ ਜਾਂਦੀ ਹੈ। ਨਿਹਾਲ ਕੌਰ ਮਨਜੀਤ ਨੂੰ ਆਪਣੀ ਨੂੰਹ ਨੂੰ ਕਾਬੂ ਵਿੱਚ ਰੱਖਣ ਲਈ ਕੀ ਡਰਾਵਾ ਦਿੰਦੀ ਹੈ? ਦੂਜੇ ਵਿਆਹ ਦਾ। ਸੁਖਦੇਵ ਕੌਰ ਦੇ ਕਿੰਨੇ ਬੱਚੇ ਸਨ? 2 ਕੁੜੀਆਂ। ਸੁਖਦੇਵ ਕੌਰ ਦੀ ਚਿੱਠੀ ਅਨੁਸਾਰ ਉਸ ਦੁਆਰਾ ਮੁੰਡੇ ਨੂੰ ਜਨਮ ਨਾ ਦੇਣ ਕਰਕੇ ਪਤੀ ਬਲਵੰਤ ਕੀ ਕਰਨਾ ਚਾਹੁੰਦਾ ਹੈ? ਦੂਜਾ ਵਿਆਹ ਕਰਾਉਣਾ ਚਾਹੁੰਦਾ ਹੈ। ਹਾਂਜੀ। ਸੁਖਦੇਵ ਕੌਰ ਕਿਹਨਾਂ ਦੇ ਘਰ ਵਿਆਹੀ ਹੋਈ ਸੀ? ਜ਼ਗੀਰਦਾਰਾਂ ਦੇ ਘਰ। ਸੁਖਦੇਵ ਕੌਰ ਦੀ ਵੱਡੀ ਧੀ ਗੋਗੀ ਦੀ ਉਮਰ ਕਿੰਨੀ ਹੈ ਬੇਟਾ? 5 ਸਾਲ, ਤੇ ਛੋਟੀ ਦੀ ਉਮਰ ਹੈ 3 ਸਾਲ। ਵੱਡੀ ਦੀ ਉਮਰ 5 ਸਾਲ, ਛੋਟੀ ਦੀ ਉਮਰ ਹੈ 3 ਸਾਲ ਬੇਟਾ। ਠੀਕ ਹੈ ਬੇਟਾ। ਤਾਂ ਇਹ ਸੀ ਬੇਟਾ ਸਾਡੀਆਂ ਜਿੰਨੇ ਵੀ ਇਕਾਂਗੀ ਹੈਗੇ, ਉਹਨਾਂ ਇਕਾਂਗੀਆਂ ਦੇ ਨਾਲ ਸੰਬੰਧਿਤ ਸਾਰੇ ਦੇ ਸਾਰੇ ਵਸਤੂਨਿਸ਼ਠ ਪ੍ਰਸ਼ਨ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਵੀ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਤੁਸੀਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਨਾ ਹੈ, ਤੇ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਵੀ ਕਰ ਲੈਣ। ਅੱਜ ਲਈ ਇੰਨਾ ਹੀ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।